ਇਹ
ਕੀ ਨਾਮ ਭਾਜੀ ਆਪਣੇ?
ਮੇਰਾ ਅਜੀਤ ਸਿੰਘ ਜੀ।
ਅੱਜ ਗੁਰੂ ਮਹਾਰਾਜ ਜੀ ਦੇ ਸਕ- ਸਰੂਪ ਜਿਹੜੇ ਨੇ ਤੁਹਾਡੇ ਕੋਲ ਲਿਜਾਏ ਜਾਂਦੇ, ਕਿਹੜੀ ਜਗ੍ਹਾ ਤੇ ਲਿਜਾਏ ਜਾ ਰਹੇ ਨੇ?
ਇਹ ਇੱਥੇ ਲੈ ਗਏ ਪਿੰਡ ਸਭਰਾਵੀਂ ਧੰਨ ਧੰਨ ਬਾਬਾ ਵੀਰ ਸਿੰਘ ਦੇ ਗੁਰਦੁਆਰੇ ਸਾਹਿਬ ਲੈ ਚੱਲੇ ਆ ਤੇ ਉੱਥੇ ਜਗ੍ਹਾ ਅੱਗੋਂ ਸੁਰੱਖਿਅਤ ਜਗ੍ਹਾ ਤੇ ਲੈ ਚੱਲੇ ਆ ਅਸੀਂ, ਕਿਉਂਕਿ ਇੱਥੇ ਪਾਣੀ ਦਾ ਦਰਿਆ ਵੀ ਪੇੜ ਹੀ ਭਰਿਆ ਪਿਆ ਵਾ। ਪਿਛਲੇ ਬੰਨੇ ਬਾਰਿਸ਼ਾਂ ਦੇ ਨਾਲ ਜਿਹੜੇ ਰਾਹ ਵਾ ਸਾਰੇ ਬੰਦ ਹੁੰਦੇ, ਸੜਕਾਂ ਟੁੱਟਦੀਆਂ ਜਾਂਦੀਆਂ ਵਾ। ਇਸ ਕਰਕੇ ਅਸੀਂ ਸੋਚਿਆ ਵੀ ਚਲੋ ਮਹਾਰਾਜ ਦੇ ਪ੍ਰਕਾਸ਼ ਜਿਹੜੇ ਇਹਨਾਂ ਨੂੰ ਖੜੀਏ ਤੇ ਮੁੜ ਕੇ ਆਪਦਾ ਤੇ ਚਲੋ ਬੰਦਾ ਉਹ ਜਦੋਂ ਅੰਧੇਰੇ ਦੇ ਵੇਰੇ ਭਿੱਜ ਕੇ ਜਿਸ ਤਰ੍ਹਾਂ ਮਰਜ਼ੀ ਜਾ ਸਕਦਾ, ਤੇ ਕਿਉਂਕਿ ਮਹਾਰਾਜ ਦੇ ਸਰੂਪ ਜ਼ਰੂਰੀ ਆ। ਜੇ ਬਾਰਿਸ਼ ਨਾ ਡੇ ਜਾਂ ਮੁੜ ਕੇ ਰਾਹ 'ਚ ਸਾਨੂੰ ਮੁਸ਼ਕਲ ਆ ਜੇ ਤਾਂ ਸਾਨੂੰ ਫਿਰ ਬਹੁਤ ਜ਼ਿਆਦਾ ਇਹ ਗੱਲ ਦਾ ਦੁੱਖ ਹੋਊਗਾ।
ਪਿੰਡ ਨੂੰ ਜਾਣ ਵਾਲਾ ਇੱਕ ਰਸਤਾ ਜਿਹੜਾ ਉਹ ਬਲੌਕ ਹੋ।
ਬਲੌਗ।
ਕੀ ਨਾਮ ਭਾਜੀ ਆਪਣੇ?
ਦਾਸ ਦਿਲਬਾਗ ਸਿੰਘ ਜੀ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜਿਸ ਤਰ੍ਹਾਂ ਕਿ ਅੱਜ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ, ਕਿਹੜੀ ਸਥਿਤੀ ਦੇ ਵਿੱਚ ਜਿਹੜੇ ਹਾਲਾਤ ਨੇ ਇਸ ਜਗ੍ਹਾ ਤੇ ਬਣੇ ਤੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਕਿਸ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ?
ਸਭ ਤੋਂ ਪਹਿਲਾਂ ਇਸ ਗੱਲ ਤੇ ਮੈਂ ਆਪ ਜੀ ਨੂੰ ਬੇਨਤੀ ਕਰਾਂ ਵੀ ਲਗਭਗ ਕਈ ਦਿਨਾਂ ਤੋਂ ਹਰੀਕਿਆਂ ਤੋਂ ਲੈ ਕੇ ਖੇਮਕਰਨ ਤੱਕ ਸਾਰੇ ਪਿੰਡਾਂ ਦਾ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ, ਕਵੀਸ਼ਰ, ਰਾਗੀ, ਢਾਡੀ ਸਮੁੱਚੀਆਂ ਟੀਮਾਂ ਲੱਗੀਆਂ ਹੋਈਆਂ। ਸੰਗਤ ਨੂੰ ਅਸੀਂ ਕਈ ਵਾਰ ਗੁਰੂ ਘਰਾਂ 'ਚ ਜਾ ਕੇ ਬੇਨਤੀ ਕਰ ਚੁੱਕੇ ਹਾਂ ਵੀ ਆਪਾਂ ਜਦੋਂ ਵੀ ਕਿਤੇ ਇਹੋ ਜਿਹੇ ਹਾਲਾਤ ਬਣਦੇ ਆ ਤੇ ਸਭ ਤੋਂ ਪਹਿਲਾਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਜਾਣੇ। ਕੱਲ ਵੀ ਗੁਰਦੁਆਰਾ ਬੇਰ ਸਾਹਿਬ ਪਿੰਡ ਗਦਾਈਗੇ ਤੋਂ ਲਗਭਗ ਬੜੇ ਡੂੰਘੇ ਪਾਣੀ ਦੇ ਵਿੱਚੋਂ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਸੁਰੱਖਿਆ ਥਾਵਾਂ ਤੇ ਪਹੁੰਚਾਏ। ਅੱਜ ਸਵੇਰੇ ਵੀਰਾਂ ਨਾਲ ਵਿਚਾਰ ਹੋਈ, ਭਾਈ ਅਜੀਤ ਸਿੰਘ ਜੀ ਨਾਲ ਜ਼ਿੰਮੇਵਾਰ ਵੀਰ ਸਾਰੇ ਖਲੋਤੇ ਨੇ ਕਿ ਆਪਾਂ ਇਸ ਗੁਰੂ ਘਰ ਦੇ ਰਸਤੇ ਜਿਹੜੇ ਨੇ ਸਾਰੇ ਬਲੌਕ ਹੋ ਚੱਲੇ ਨੇ। ਅੱਗੇ ਜਾ ਕੇ ਵੇਖੋ ਗੱਡੀ ਲੰਘਣੀ ਜਿਹੜੀ ਆ ਉਹ ਬੜੀ ਮੁਸ਼ਕਲ ਹੋ ਚੁੱਕੀ ਹੈ। ਜੇ ਥੋੜਾ ਬਹੁਤਾ ਵੀ ਮੀਂਹ ਹੋਰ ਆ ਜਾਂਦਾ ਨਾ ਤੇ ਵੱਡੀ ਮੁਸ਼ਕਲ ਬਣ ਸਕਦੀ ਹੈ। ਇਸ ਕਰਕੇ ਅੱਜ ਇਸ ਗੁਰੂ ਘਰੋਂ ਵੀ ਪਾਵਨ ਸਰੂਪ ਜਿਹੜੇ ਨੇ ਗੁਰਦੁਆਰਾ ਬਾਬਾ ਵੀਰ ਸਿੰਘ ਪਿੰਡ ਸਭਰਾ ਉੱਚੀ ਜਗ੍ਹਾ ਤੇ ਲਿਜਾਏ ਜਾ ਰਹੇ ਨੇ। ਹੋਰ ਵੀ ਇਲਾਕੇ ਦੇ ਬੰਨ ਦੇ ਆਸ-ਪਾਸ ਦੇ ਜਿੰਨੇ ਵੀ ਪਿੰਡ ਨੇ, ਚਾਹੇ ਬੰਨ ਤੋਂ ਅੰਦਰਲੇ ਬੰਨੇ ਨੇ, ਚਾਹੇ ਬੰਨ ਤੋਂ ਬਾਹਰਲੇ ਬੰਨੇ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ, ਸਾਡੇ ਨਾਲ ਸੰਪਰਕ ਬਣਾਓ ਤੇ ਆਪਾਂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਸੁਰੱਖਿਆ ਥਾਵਾਂ ਤੇ ਲੈ ਕੇ ਚੱਲੀਏ।